ਹੁਣ ਕਿੰਨਾ ਕੁ ਦੁੱਖ ਹੈ ਲੋਕਾਂ ਨੂੰ ਆਪਣੇ ਪਰਿਵਾਰਕ ਮੈਂਬਰ ਦੇ ਮਰੇ ਦਾ, ਜਾਂ ਫਿਰ ਦੂਏ ਤਰ੍ਹਾਂ ਪਿੰਡ ਦੇ ਵਿੱਚ ਕਿੰਨੇ ਕੁ ਲੋਕ ਇਸ ਦਾ ਦੁੱਖ ਮਨਾਉਂਦੇ?
ਤਾਂ ਜੀ ਹੁਣ ਤਾਂ ਕੁੱਤੇ ਮਰੇ ਜਿੰਨਾ ਸੋਗ ਨਹੀਂ ਇਹਨਾਂ ਨੂੰ। ਵਿਆਹ ਤਾਂ ਅੱਗੇ ਕਿਆ ਕਰਨਾ ਹੈ, ਵਿਆਹ ਹੁਣ ਨਹੀਂ ਕਰਦਾ, ਕੋਈ ਨਹੀਂ ਕਰਦਾ, ਅਗਲਾ ਕਹਿੰਦਾ ਮਰ ਗਿਆ ਸਹੀ। ਬੰਤ ਭਾਈ ਵਾਈ ਤਾਂ ਰਹੀਓ ਨਹੀਂ, ਬੰਦੇ ਦੀ ਕੀਮਤ
ਸਮਿਆਂ ਦੇ ਵਿੱਚ ਸ਼ਰਮ ਲਿਹਾਜ਼ ਕਿੰਨੀ ਕੁ ਸੀ ਰਿਸ਼ਤਿਆਂ ਦੀ, ਨੂੰਹਾਂ ਦੀ, ਬਹੂਆਂ ਦੀ, ਧੀਆਂ ਦੀ, ਕਿੰਨੀ ਕੁ ਸ਼ਰਮ ਲਿਹਾਜ਼ ਤੁਸੀਂ ਦੇਖੀ ਹੈ?
ਧੀਆਂ ਨੂੰਹਾਂ ਜਦ ਕਿਤੇ ਗਲੀ ਵਿੱਚ ਪੌੜ ਖੜਕ ਗਿਆ, ਸਾਰਾ ਨੂੰਹਾਂ, ਬਹੂਆਂ, ਧੀਆਂ ਸਭ ਚੁੱਪ ਕਰਕੇ ਅੰਦਰ ਵੜ ਜਾਂਦੀਆਂ ਜੀ ਆ ਕੇ। ਹੁਣ ਤਾਂ ਗਿੱਧਾ ਪਾਉਣੀਆਂ, ਬਾਪੂ ਜੀ ਤਾਂ ਸਮਝਦੇ ਹੀ ਨਹੀਂ ਕੁਛ।
ਕਹਿੰਦੇ ਕਿ ਜ਼ਮਾਨਾ ਬਹੁਤ ਤਰੱਕੀ ਕਰ ਗਿਆ, ਕਿ ਸਾਨੂੰ ਸੋਚ ਬਦਲਣੀ ਚਾਹੀਦੀ ਹੈ, ਪੁਰਾਣੀ ਸੋਚ ਨਾਲ ਨਹੀਂ ਚੱਲਣਾ ਚਾਹੀਦਾ।
ਜ਼ਮਾਨਾ ਬਦਲ ਗਿਆ, ਗਾਹਾਂ ਗਾਹਾਂ ਲੱਗੀ ਜਾਣਾ, ਪਤਾ ਲੱਗਦਾ ਹੁਣ। ਆਇਆ ਪਛਤਾਉਂਗੇ, ਗਾਹਾਂ ਗਾਹਾਂ ਪਛਤਾਉਂਦੇ। ਬੋਲਦੀਆਂ ਹੀ ਨਹੀਂ ਤੀਆਂ। ਜੇ ਬੁਲਾਉਣਾ ਕਿਤੇ ਹੌਲੀ ਦੇ ਕੇ ਚੱਕਾ ਬਿਮਾਰ, "ਬਾਪੂ ਜੀ ਦੁੱਧ ਪੀ ਲਓ।" ਹੁਣ ਕਹੇ, "ਬਾਪੂ ਦੁੱਧ ਪੀ ਲੈ, ਆ ਫੜ ਦੁੱਧ ਪਿਆ ਤੇਰਾ।"
ਤਕੜੇ ਤਕੜੇ ਨਾਮ ਹੁੰਦੇ ਸੀ, ਕੋਠਾ ਸਿੰਘ, ਬਗੀਚਾ ਸਿੰਘ, ਗੁਰਬਚਨ ਸਿੰਘ, ਹੁਣ ਕਿੱਦਾਂ ਦੇ ਨਾਮ ਆ ਰਹੇ?
ਟਿੰਕੂ, ਮਿੰਕੂ, ਕੁਲਵਿੰਦਰ, ਕੁਲਵਿੰਦਰੀ, ਇਹੋ ਜਿਹੇ ਨਾਂ ਨਹੀਂ, ਇਹੋ ਜਿਹੇ ਨਾਂ ਨੇ ਜਮਾ। ਅੱਗਾਂ ਤੇ ਜੋਰਾਵਰ ਸਿੰਘ, ਫਤਿਹ ਸਿੰਘ, ਹੈਂ, ਨਰਾਤਾ ਸਿੰਘ, ਬਘੇਲ ਸਿੰਘ, ਇਹੋ ਜਿਹੇ ਨਾਂ ਤੇ।
ਦੇਸ਼ ਭਾਵੇਂ ਜਿੰਨੀ ਮਰਜ਼ੀ ਤਰੱਕੀ ਕਰ ਗਿਆ, ਵਿਗਿਆਨ ਦਾ ਯੁੱਗ ਹੈ, ਲਗਾਤਾਰ ਲੋਕ ਅੱਗੇ ਨੂੰ ਵਧ ਰਹੇ ਨੇ, ਪਰ ਪਿਛਲੀਆਂ ਯਾਦਾਂ ਕਿਸ ਕਿਸ ਦੇ ਯਾਦ ਨੇ, ਕਿਵੇਂ ਦੇ ਹਾਲਾਤਾਂ ਦੇ ਵਿੱਚ ਰਹੇ ਨੇ, ਰਿਸ਼ਤਿਆਂ ਦੀ ਕੀ ਸ਼ਰਮ ਲਿਹਾਜ਼ ਹੁੰਦੀ ਸੀ, ਉਸ ਸਮਿਆਂ ਦੇ ਵਿੱਚ ਕਿਵੇਂ ਦੇ ਦਿਨ ਗੁਜ਼ਾਰੇ, ਕਿਵੇਂ ਦਾ ਪਿਆਰ ਸੀ। ਅੱਜ ਕੱਲ੍ਹ ਪੈਸਾ ਹੁੰਦੇ ਸਾਰ ਵੀ ਫਿਰ ਵੀ ਲੋਕ ਕੀਮਤਾਂ ਕਦਰਾਂ ਰਿਸ਼ਤਿਆਂ ਦੀਆਂ ਨਹੀਂ ਸਮਝਦੇ, ਪਰ ਬਿਨਾਂ ਪੈਸੇ ਤੋਂ ਕਿੰਨੀਆਂ ਕੀਮਤਾਂ ਕਦਰਾਂ ਹੁੰਦੀਆਂ ਸੀ, ਕਿਵੇਂ ਪਿੰਡ ਦੇ ਵਿੱਚ ਅਗਰ ਕੋਈ ਵਿਆਹ ਹੁੰਦਾ ਸੀ ਤੇ ਕਿਵੇਂ ਇਕੱਠੇ ਹੋ ਕੇ ਉਸ ਵਿਆਹ ਨੂੰ ਨੇਪਰੇ ਚਾੜ੍ਹਨਾ, ਜਾਂ ਫਿਰ ਕਿਵੇਂ ਦੇ ਹੋਰ ਹਾਲਾਤ ਉਹਨਾਂ ਨੇ ਦੇਖੇ ਨੇ। ਤਾਂ ਇਸ ਨੂੰ ਲੈ ਕੇ ਇੱਕ ਐਦਾਂ ਦੇ ਪੁਰਾਣੇ ਬਜ਼ੁਰਗ ਨਾਲ ਤੁਹਾਡੀ ਗੱਲਬਾਤ ਕਰਾਉਣ ਜਾ ਰਹੇ ਹਾਂ, ਜਿਨ੍ਹਾਂ ਨੇ ਪੂਰਾ ਸੰਤਾਪ, ਪੂਰਾ ਹਾਲਾਤ ਆਪਣੀ ਅੱਖੀਂ ਡਿੱਠਾ ਦੇਖਿਆ ਹੈ। ਤਾਂ ਗੱਲਬਾਤ ਕਰਨ ਲਈ ਸਾਡੇ ਨਾਲ 85 ਸਾਲ ਪਹਿਲਾਂ ਜਨਮੇ ਗੁਰਬਚਨ ਸਿੰਘ ਮਾਵੀ, ਜੋ ਕਿ ਮੁੰਦੋ ਸੰਗਤੀਆ ਪਿੰਡ ਦੇ ਰਹਿਣ ਵਾਲੇ ਸੀ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਬਾਬਾ ਜੀ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ ਜੀ।
ਅੱਜ ਮੁੱਦਾ ਸਾਡਾ ਇਹ ਹੈ, ਗੱਲਬਾਤ ਇਹ ਕਰਨੀ ਹੈ, ਦੁਨੀਆ ਭਾਵੇਂ ਚੰਦ ਤੇ ਪਹੁੰਚ ਗਈ, ਦੁਨੀਆ ਭਾਵੇਂ ਸੋਸ਼ਲ ਮੀਡੀਆ ਜ਼ਮਾਨੇ ਦੇ ਵਿੱਚ ਅੱਗੇ ਪਹੁੰਚ ਗਈ, ਜੋ ਇੱਥੇ ਹੋ ਰਿਹਾ 1 ਮਿੰਟ ਦੇ ਵਿੱਚ ਵਾਇਰਲ ਹੋ ਜਾਂਦਾ ਹੈ, ਪਰ ਇਸ ਦੇ ਨਾਲ ਨਾਲ ਪੁਰਾਣੇ ਸਮਿਆਂ ਦੇ ਵਿੱਚ ਚਿੱਠੀਆਂ ਰਾਹੀਂ ਰਿਸ਼ਤੇ ਭੇਜਣੇ, ਚਿੱਠੀਆਂ ਰਾਹੀਂ ਕੋਈ ਸੁਨੇਹਾ ਭੇਜਣਾ, ਪੁਰਾਣਾ ਸਮਾਂ ਤੇ ਹੁਣ ਦੇ ਸਮੇਂ ਦੇ ਵਿੱਚ ਕੀ ਫਰਕ ਲੱਗਿਆ ਤੁਹਾਨੂੰ? ਭਾਵੇਂ ਦੁਨੀਆ ਬਹੁਤ ਕਹਿੰਦੀ ਕਿ ਅਸੀਂ ਅੱਗੇ ਪਹੁੰਚ ਗਏ।
ਨਹੀਂ ਜੀ, ਜ਼ਮਾਨਾ ਹੁਣ ਤਾਂ ਬਹੁਤ ਖਰਾਬ ਆ ਗਿਆ ਪਹਿਲੇ ਜ਼ਮਾਨੇ ਨਾਲੋਂ। ਸਾਰੇ ਜ਼ਮਾਨੇ ਵਰਗਾ ਤਾਂ ਜ਼ਮਾਨਾ ਹੀ ਨਹੀਂ। ਪਹਿਲਾਂ ਤੈਨੂੰ ਆਪਣੇ ਨਿਆਣੇ ਹੁੰਦੇ ਤੀ ਲਾ ਦਿੰਦਾ, ਮੈਂ ਆਪਣੇ ਪਰੇ ਦੱਸ ਦਿੰਦਾ। ਨਿਆਣੇ ਅਸੀਂ ਖੇਲਾਂ ਖੇਡਦੇ ਤੇ, ਕਬੱਡੀ ਖੇਡਣੀ, ਸਾਂਝੀ ਪੱਕੀ ਖੇਡਣੀ, ਰਾਤ ਨੂੰ ਲੁਕਮ ਚਾਈਆਂ ਖੇਡਣੀਆਂ। ਕੋਈ ਬੱਚੇ ਇਕੱਠੇ ਨਹੀਂ ਬੈਠਦੇ, ਕੋਈ ਕੁਛ ਨਹੀਂ ਹੈਗਾ, ਨਾ ਬੁੜੇ ਇਕੱਠੇ ਬੈਠਦੇ। ਅੱਗੇ ਕਿਸੇ ਦੇ ਕਿਸੇ ਦੀ ਡੈਥ ਹੁੰਦੀ, ਕਿਸੇ ਦਾ ਭਾਈ ਹੋ ਗਿਆ, ਕਿਸੇ ਦਾ ਬਜ਼ੁਰਗ ਹੋ ਗਿਆ, ਕਿਸੇ ਦੀ ਮਾਂ ਹੋ ਗਈ, ਉਹਨਾਂ ਦੀ ਸਾਰੀ ਹਾੜੀ, ਸਾਰੀ ਬਿਜਾਈ ਕਣਕ ਦੀ 10 ਘਰ ਹਲ ਲਾ ਕੇ ਬੀਜ ਦਿੰਦੇ ਤੇ। ਹੁਣ ਕੋਈ ਇੱਕ ਦਿਨ ਬੈਠਣ ਆਉਂਦੇ, ਦੂਏ ਦਿਨ ਕੋਈ ਤੇਰਾ ਦੁੱਖ ਵੰਡਾਉਣ ਵੀ ਨਹੀਂ ਆਉਂਦਾ ਵੀ ਕਿਆ ਹੋਇਆ ਤੇ ਕਿਆ ਨਹੀਂ। ਅੱਗੇ 20-20 ਦਿਨ ਤੱਪੜ ਵਿਛਾ ਕੇ ਬੁੜੀਆਂ ਆ ਕੇ ਬੈਠੇ ਕਰਦੀਆਂ, ਅਗਲੇ ਨੂੰ ਦਿਲਾਸਾ ਦਿੰਦੀਆਂ ਤੀਆਂ, ਅਗਲੇ ਦਾ ਹੌਸਲਾ ਵੱਧ ਜਾਂਦਾ ਤਾ ਵੀ ਮੇਰਾ ਭਾਈਬੰਦ ਹੈਗੇ। ਹੁਣ ਤਾਂ ਇੱਕ ਤੇ ਦੂਏ ਦਿਨ ਆਉਂਦੇ ਹੀ ਨਹੀਂ ਬਸ।
ਅਸੀਂ ਵੀ 10-20 ਕੁ ਸਾਲ ਪਹਿਲਾਂ ਇੱਕ ਚੀਜ਼ ਦੇਖੀ ਹੈ ਕਿ ਜਦੋਂ ਕਿਸੇ ਇਨਸਾਨ ਦੀ ਡੈਥ ਹੋ ਜਾਂਦੀ ਸੀ, ਅਗਰ ਕਿਸੇ ਪਿੰਡ ਦੇ ਵਿੱਚ ਮਤਲਬ ਕਿ ਵਿਆਹ ਰੱਖਿਆ ਹੋਇਆ ਜਾਂ ਫਿਰ ਕੋਈ ਹੋਰ ਕਾਰਜ ਰੱਖਿਆ, ਉਸ ਨੂੰ ਵੀ ਮੁਲਤਵੀ ਕਰ ਦਿੰਦਾ ਸੀ, ਕੈਂਸਲ ਕਰ ਦਿੱਤਾ ਜਾਂਦਾ ਸੀ ਕਿ ਹਾਂ, ਦੁੱਖ ਬਹੁਤ ਹੋਇਆ ਮਰੇ ਤੋਂ ਬਾਅਦ। ਪਰ ਹੁਣ ਕਿਵੇਂ ਦੇ ਹਾਲਾਤ ਦੇਖਦੇ ਨੇ ਕਿ ਹੁਣ ਕਿੰਨਾ ਕੁ ਦੁੱਖ ਹੈ ਲੋਕਾਂ ਨੂੰ ਆਪਣੇ ਪਰਿਵਾਰਕ ਮੈਂਬਰ ਦੇ ਮਰੇ ਦਾ, ਜਾਂ ਫਿਰ ਦੂਏ ਤਰ੍ਹਾਂ ਪਿੰਡ ਦੇ ਵਿੱਚ ਕਿੰਨੇ ਕੁ ਲੋਕ ਇਸ ਦਾ ਦੁੱਖ ਮਨਾਉਂਦੇ ਨੇ?
ਮੈਂ ਤਾਂ ਜੀ ਹੁਣ ਤਾਂ ਕੁੱਤੇ ਮਰੇ ਜਿੰਨਾ ਸੋਗ ਨਹੀਂ ਇਹਨਾਂ ਨੂੰ। ਵਿਆਹ ਤਾਂ ਅੱਗੇ ਕਿਆ ਕਰਨਾ ਹੈ, ਵਿਆਹ ਹੁਣ ਨਹੀਂ ਕਰਦਾ, ਕੋਈ ਨਹੀਂ ਕਰਦਾ, ਅਗਲਾ ਕਹਿੰਦਾ ਮਰ ਗਿਆ ਸਰ ਗਿਆ, ਆਪਣੀ ਜਾਨ 'ਚ ਆਓ ਤੁਸੀਂ। ਹੁਣ ਤਾਂ ਆਪਣਾ ਉੱਲੂ ਸਿੱਧਾ, ਆਪਣੀ ਆਪਣੀ ਪਈ ਦੀ ਹੈ ਕੋਈ।
ਬੰਦੇ ਦੀ ਕੋਈ ਕੀਮਤ ਨਹੀਂ।
ਭਾਈਵਾਲ ਤਾਂ ਰਹੀ ਓ ਨਹੀਂ, ਬੰਦੇ ਦੀ ਕੀਮਤ ਹੀ ਨਹੀਂ ਹੈਗੀ। ਭਾਈਚਾਰਾ ਤਾਂ ਰਿਹਾ ਹੀ ਨਹੀਂ, ਭਾਈਚਾਰੇ ਤੋਂ ਦੂਆ ਦੇਖ ਦੂਆ ਜਰਦਾ ਹੀ ਨਹੀਂ। ਅੱਗੇ ਬਹੁਤ ਪਿਆਰ ਤਾ, ਜੇ ਕਿਸੇ ਦਾ ਨਾਤਾ ਨਹੀਂ ਹੁੰਦਾ ਤਾਂ ਨਾਤਾ ਕਰਾ ਦੇ ਕਰਦੇ ਤੇ ਹੈਂ। ਹੁਣ ਤਾਂ ਕਹਿੰਦੇ ਵੀ ਸਾਡਾ ਹੋਵੇ ਨਾ, ਮਾਰਨੇ ਤਿਆਰ ਬੈਠੇ।
ਭਾਂਜੀਆਂ ਮਾਰਨੇ ਤਿਆਰ ਬੈਠੇ।
ਹਾਂ।
ਅੱਛਾ, ਸ਼ਰਮ ਲਿਹਾਜ਼ ਦੀ ਗੱਲ ਕਰਦੇ ਹਾਂ। ਅੱਜ ਕੱਲ੍ਹ ਜੋ ਪਰੋਸਿਆ ਜਾ ਰਿਹਾ, ਜੋ ਅਸੀਂ ਅੱਖਾਂ ਨਾਲ ਵੇਖਦੇ ਹਾਂ ਟੀਵੀਆਂ ਦੇ ਵਿੱਚ, ਫੋਨਾਂ ਦੇ ਵਿੱਚ, ਤਾਂ ਹਾਲਾਤ ਖਰਾਬ ਹੁੰਦੇ ਜਾ ਰਹੇ ਨੇ। ਤੁਹਾਡੇ ਸਮਿਆਂ ਦੇ ਵਿੱਚ ਸ਼ਰਮ ਲਿਹਾਜ਼ ਕਿੰਨੀ ਕੁ ਸੀ ਰਿਸ਼ਤਿਆਂ ਦੀ, ਨੂੰਹਾਂ ਦੀ, ਬਹੂਆਂ ਦੀ, ਧੀਆਂ ਦੀ, ਕਿੰਨੀ ਕੁ ਸ਼ਰਮ ਲਿਹਾਜ਼ ਤੁਸੀਂ ਦੇਖੀ ਅੱਖਾਂ ਨਾਲ?
ਦੇਖੋ ਜੀ, ਮੈਂ ਦੇਖੀ ਸ਼ਰਮ ਲਿਹਾਜ਼, ਅੱਗੇ ਤਾਂ ਨੂੰਹਾਂ ਜਦ ਕਿਤੇ ਗਲੀ ਵਿੱਚ ਪੌੜ ਖੜਕ ਗਿਆ, ਸਾਰਾ ਨੂੰਹਾਂ, ਬਹੂਆਂ, ਧੀਆਂ ਸਭ ਚੁੱਪ ਕਰਕੇ ਅੰਦਰ ਵੜ ਜਾਂਦੀਆਂ ਤੇ ਬਾਪੂ ਜੀ ਆ ਗਏ। ਹੁਣ ਤਾਂ ਗਿੱਧਾ ਪਾਉਣੀਆਂ, ਬਾਪੂ ਜੀ ਤਾਂ ਸਮਝਦੇ ਹੀ ਨਹੀਂ ਕੁਛ। ਹੁਣ ਤਾਂ ਇਹਨਾਂ ਨੂੰ ਨਹੀਂ ਫਰਕ ਹੈਗਾ। ਅੱਗੇ ਤਾਂ ਘੱਗਰੇ ਵੇਲੇ ਰੋਟੀ ਲੈ ਕੇ ਆਉਣਾ, ਘੱਗਰਾ ਪਾ ਕੇ ਨੂੰਹ ਨਹੀਂ ਤੀ ਆਉਂਦੀ ਰੋਟੀ ਲੈ ਕੇ, ਚਾਹੇ ਉਹਦਾ ਮਾਲਕ ਹੈ, ਚਾਹੇ ਗੈਲ ਉਹਦਾ ਸਹੁਰਾ ਕੰਮ ਕਰਦਾ, ਨੂੰਹ ਦਾ ਘੱਗਰਾ ਹੋਊਗਾ, ਮਕਾਣਾ ਜਾਣਾ, 10-10 ਘੱਗਰੇ ਕੱਛਾਂ ਦੇਣੇ, ਜਾ ਕੇ ਪਿੰਡ ਦੇ ਪਾਸ ਜਾ ਕੇ ਪਾਉਣੇ। ਹੁਣ ਤਾਂ ਪਜਾਮੇ ਰੇਬਮੇ ਪਜਾਮੇ ਪਾਏ ਵੇ, ਇੱਥੇ ਤੱਕ ਨਿੱਕਰਾਂ ਪਾਈਆਂ ਵੀ, ਅੱਧੇ ਨੂੰ ਤਾਂ ਨੰਗਣ ਫਿਰਦੀਆਂ। ਕੋਈ ਜ਼ਮਾਨਾ ਮੇਰੇ ਤਾਂ ਬਈ ਫਿੱਟ ਨਹੀਂ ਹੈਗਾ ਇਹ। ਹਾਂ।
ਲੱਗਦਾ ਕਿ ਬਹੁਤ ਜ਼ਮੀਨ ਦਾ ਅਸਮਾਨ ਦਾ ਫਰਕ ਹੈ।
ਬਹੁਤ ਜ਼ਮੀਨ ਅਸਮਾਨ ਦਾ ਲੱਜ ਲਿਹਾਜ਼। ਹੁਣ ਤਾਂ ਜਮਾ ਹੀ ਸ਼ਰਮ ਚੱਕਤੀ, ਉਹ ਗਾਉਣੇ ਵਾਲਿਆਂ ਨੇ ਪੱਟੀ ਮੇਚਤੀ। ਜਿਹੜਾ ਥਾਂ ਰਹਿੰਦਾ ਖੁੰਦਾ ਨੇ ਗਾਉਣੇ ਵਾਲਿਆਂ ਨੇ, ਹੈ ਪੰਜਾਬ ਦੇ ਹੀ ਗਾਉਣੇ ਵਾਲੇ ਮੁੰਡੇ, ਸਾਰੇ ਹੀ ਭਾਈ ਨੇ, ਸਾਰੇ ਹੀ ਮੁੰਡੇ। ਪਹਿਲਾਂ ਨੇ ਉਹ ਗਾਉਣ, ਕੋਈ ਲੜੀ ਦਾ ਗਾਉਣ ਨਹੀਂ, ਕੋਈ ਕੁਛ ਨਹੀਂ, ਬਸ ਗਿੱਧੇ ਪਰ ਹੋਏ ਪਏ।
ਪਰ ਕਹਿੰਦੇ ਕਿ ਜ਼ਮਾਨਾ ਬਹੁਤ ਤਰੱਕੀ ਕਰ ਗਿਆ, ਕਿ ਸਾਨੂੰ ਸੋਚ ਬਦਲਣੀ ਚਾਹੀਦੀ ਹੈ, ਪੁਰਾਣੀ ਸੋਚ ਨਾਲ ਨਹੀਂ ਚੱਲਣਾ ਚਾਹੀਦਾ।
ਜ਼ਮਾਨਾ ਬਦਲ ਕੇ ਗਾਹਾਂ ਗਾਹਾਂ ਲੱਗੀ ਜਾਣਾ, ਪਤਾ ਲੱਗਦਾ ਹੁਣ। ਆਇਆ ਪਛਤਾਉਂਗੇ, ਗਾਹਾਂ ਗਾਹਾਂ ਪਛਤਾਉਣੇ। ਕਰੋੜਾਂ ਦੀ ਠੱਗੀ ਆ ਫੋਨਾਂ ਪਰੇ ਹੋ ਰਹੀ ਹੈ। ਅੱਗੇ ਇੱਕ ਅੱਧਾ ਡਾਕਾ ਪਏ ਕਰਦਾ ਤਾ, ਹੁਣ ਡੇਲੀ ਰੋਜ਼ ਫੋਨਾਂ ਪਰੇ 20-20 ਕਰੋੜ ਰੁਪਈਆ ਕੱਢ ਲੈਂਦੇ। ਇਹੋ ਜਿਹੀ ਨਿਗਰਾ ਸਿਗਰੀ ਕਿੱਥੇ ਹੈ?
ਅਸੀਂ ਪਹਿਲਾਂ ਇੱਕ ਹੋਰ ਵੀ ਦੇਖਿਆ ਕਿ ਜਦੋਂ ਮਤਲਬ ਕਿ ਨੂੰਹ ਹੈ, ਸਹੁਰੇ ਤੋਂ ਘੁੰਡ ਕੱਢ ਕੇ ਜਾਣਾ ਜਾਂ ਫਿਰ ਬਹੁਤ ਸ਼ਰਮ ਲਿਹਾਜ਼ ਹੁੰਦੀ ਸੀ ਕਿ ਮੈਂ ਉੱਚਾ ਨਹੀਂ ਬੋਲਣਾ ਸਹੁਰੇ ਅੱਗੇ, ਸੱਸ ਅੱਗੇ ਉੱਚਾ ਨਹੀਂ ਬੋਲਣਾ, ਨੀਵੇਂ ਹੋ ਕੇ ਰਹਿੰਦੇ ਸੀ। ਤਾਂ ਉਸ ਸਮੇਂ ਦੇ ਵਿੱਚ ਜਾਂ ਅੱਜ ਦੇ ਵਿੱਚ ਨੂੰਹਾਂ ਦਾ, ਧੀਆਂ ਦਾ ਕਿੰਨਾ ਫਰਕ ਲੱਗਿਆ ਤੁਹਾਨੂੰ? ਧੀਆਂ ਵੀ ਵਿਆਹ ਕੇ ਜਾਂਦੀਆਂ ਨੇ ਅੱਗੇ, ਉਹਨਾਂ ਦੇ ਵੀ ਉਹੀ ਹਾਲਾਤ ਨੇ, ਜਿਹੜੀਆਂ ਵਿਆਹ ਕੇ ਆਉਂਦੀਆਂ ਉਹਨਾਂ ਦੇ ਵੀ ਉਹੀ ਹਾਲਾਤ ਨੇ, ਤਾਂ ਉਹਨਾਂ ਦੇ ਵਿੱਚ ਕੀ ਫਰਕ ਲੱਗਿਆ ਤੁਹਾਨੂੰ?
ਦੇਖੋ ਜੀ, ਬਹੁਤ ਫਰਕ ਹੈ। ਅੱਗੇ ਤਾਂ ਬੋਲਦੀਆਂ ਹੀ ਨਹੀਂ ਤੀਆਂ, ਜੇ ਬੁਲਾਉਣਾ ਕਿਤੇ ਹੌਲੀ ਦੇ ਕੇ ਜਿੱਕਾ ਬਿਮਾਰ, "ਬਾਪੂ ਜੀ ਦੁੱਧ ਪੀ ਲਓ।" ਹੁਣ ਕਹੇ, "ਬਾਪੂ ਦੁੱਧ ਪੀ ਲੈ, ਆ ਫੜ ਦੁੱਧ ਪਿਆ ਤੇਰਾ, ਉੱਠ ਖੜ।" ਅੱਗੇ ਤਾਂ "ਬਾਪੂ ਜੀ ਦੁੱਧ ਪੀ ਲਓ", ਡਰਦੀਆਂ ਤੇ ਵੀ ਬਾਪੂ ਕਿਤੇ ਕੋਈ ਕਹਿ ਨਾ ਦਵੇ।
ਹੁਣ ਬਾਪੂ ਨੂੰ ਡਰ ਲੱਗਦਾ।
ਹੁਣ ਬਾਪੂ ਨੂੰ ਡਰ ਲੱਗਦਾ, ਹਾਂ ਵੀ ਬਾਬਾ ਕੋ ਕਹਿ ਨਾ ਦਵੇ, ਕਿਆ ਬੋਲੂੰਗੇ ਕਿਆ ਪਤਾ। ਉਹ ਜ਼ਮਾਨੇ ਦਾ ਬਹੁਤ ਫਰਕ ਹੈ। ਪਏ ਕੈਸ਼ ਮੈਂ ਤਰੱਕੀ ਕਰ ਗਿਆ, ਕਿਸੇ ਗੱਲ ਮਾ ਤਰੱਕੀ ਨਹੀਂ ਕਰੀ। ਸਭ ਕਾਸੀ ਮਾ ਖਾਣੇ ਮਾ, ਕਿਸੇ ਗੱਲ ਮਾ ਇਹਨਾਂ ਨੇ ਪੱਟੀ ਮੇਚਤੀ। ਹਾਂ।
ਅੱਛਾ, ਪਹਿਲਾਂ ਜੇ ਆਪਾਂ ਗੱਲ ਕਰੀਏ ਤਾਂ ਪਰਿਵਾਰ ਦੇ ਵਿੱਚ ਅੱਠ ਅੱਠ ਭਰਾ ਹੁੰਦੇ ਸੀ, ਇੱਕ ਦਾ ਵਿਆਹ ਹੋਣਾ ਤਾਂ ਸੱਤ ਭਰਾਵਾਂ ਨੂੰ ਇੱਕੇ ਭਰਾ ਕਮਾ ਕੇ ਖਿਲਾਈ ਜਾਂਦਾ ਸੀ ਜਾਂ ਖੇਤਾਂ 'ਚ ਕੰਮ ਕਰੀ ਜਾਣਾ ਸੱਤੇ ਭਰਾਵਾਂ ਨੇ ਇਕੱਠੇ ਹੀ। ਪਰ ਹੁਣ ਔਲਾਦਾਂ ਵੀ ਅੱਗੇ ਇੱਕ ਇੱਕ ਨੇ ਤੇ ਦੂਜੇ ਪਾਸੇ ਇੱਕ ਬੱਚਾ ਭਾਵੇਂ ਨੌਕਰੀ ਲੱਗਿਆ ਹੋਇਆ ਪਰ ਮਾਂ-ਬਾਪ ਨੂੰ ਖਿਲਾ ਨਹੀਂ ਪਾ ਰਿਹਾ, ਮਾਂ-ਬਾਪ ਅੱਜ ਕੱਲ੍ਹ ਬਿਰਧ ਆਸ਼ਰਮ ਛੱਡਣੇ ਪੈ ਰਹੇ ਨੇ। ਤਾਂ ਕਿਵੇਂ ਦੇਖਦੇ ਹੋ ਉਸ ਚੀਜ਼ ਨੂੰ ਵੀ ਕਿ ਕਿਹੋ ਜਿਹੇ ਹਾਲਾਤ ਬਣ ਗਏ, ਉਹ ਬੱਚਿਆਂ ਦੇ ਵਿੱਚ ਅੱਠ ਬੱਚੇ ਜਿਹੜੇ ਹੁੰਦੇ ਸੀ ਜਾਂ ਹੁਣ ਦੇ ਬੱਚੇ ਦੇ ਵਿੱਚ ਕੀ ਕਦਰ ਰਹਿ ਗਈ?
ਮਾਂ ਬਾਪ ਇਹ ਜਿਹੜੀਆਂ ਹੁਣ ਦੀਆਂ ਪੜ੍ਹੀਆਂ ਲਿਖੀਆਂ, ਮਾਂ ਬਾਪ ਬਾਪੇ ਪਰ ਬਾਪ ਪਤਾ ਸਹੁਰੇ ਪਤਾ ਬੱਚੇ ਨੂੰ ਆਉਣੀ ਨਹੀਂ ਦਿੰਦੀਆਂ। ਹਾਂ, ਇਹ ਤਾਂ 6-8 ਘੰਟੇ ਤੋਂ ਪੜ੍ਹਦਾ, ਆਉਂਦੀ ਸਾਰ ਨੂੰ ਟਿਊਸ਼ਨ ਭੇਜ ਦਿੰਦੀਆਂ, ਇੰਨੇ ਨੂੰ ਆ ਕੇ ਸੌਂ ਜਾਂਦਾ, ਬਾਬੇ ਨੂੰ ਕਦ ਮਿਲਦਾ? ਜੇ ਚੱਕਦਾ, ਤੇਰੇ ਹੱਥ ਗੰਦੇ, ਖੇਤ ਤੇ ਆਇਆ। ਉਹ ਅੱਜ ਤਾਂ ਬਹੁਤ ਇਹਨਾਂ ਨੂੰ ਹੋਇਆ ਪਿਆ ਵੀ ਮਿੱਟੀ ਲਾ ਦੂਗਾ। ਬਾਬੇ ਦੇ ਕਹਿਣੀ ਹੱਥਾਂ ਨੂੰ ਜ਼ਹਿਰ ਚੜ੍ਹੀ ਵੀ ਹੈ। ਜਿਹੜੇ ਅੰਨ ਖਾਂਦੀਆਂ ਬਾਬੇ ਦੇ ਹੀ ਕਮਾਇਆ ਪਿਆ, ਇਹਨਾਂ ਨੂੰ ਆ ਨਹੀਂ ਪਤਾ। ਇਹ ਦਾਲ ਖਾਂਦੀਆਂ, ਸਬਜ਼ੀ ਖਾਂਦੀਆਂ। ਹੈਂ, ਬਾਬਾ ਤਾਂ ਇਹਨਾਂ ਨੂੰ, ਬਾਬਾ ਬਾਪ ਤਾਂ ਬਸ ਤੂੰ ਗੱਲੇ ਛੱਡਦੇ ਹੁਣ। ਹਾਂ।
ਪੁਰਾਣੀਆਂ ਕਹਾਣੀਆਂ ਬੱਚੇ ਸੁਣਦੇ ਸੀ ਨਹੀਂ ਬਾਬੇ ਕੋਲ ਬੈਠ ਕੇ, ਆਪਣੇ ਦਾਦਿਆਂ ਕੋਲ ਬੈਠ ਕੇ, ਹਨਾ, ਕਿ ਉਹ ਕਿੰਨਾ ਕੁ ਫਰਕ ਪਿਆ?
ਅੱਗੇ ਅਸੀਂ ਦੇਖ ਤੜਕੇ ਨੂੰ ਸਾਡੀ ਮਾਂ ਨੇ ਦੁੱਧ ਰਿੜਕਣ ਲੱਗ ਜਾਣਾ, ਚੱਕੀ ਚੋਂ ਲਿਆ ਸੀ, ਗੋਦੀ ਮੈਂ ਪੈ ਜਾਣਾ, ਘੋਲ ਮੈਂ ਕੋ ਨੀਂਦ ਆਉਂਦੀ ਤੀ। ਹੈਂ, ਹੁਣ ਤਾਂ ਬਸ ਤੂੰ ਭਾਈ ਤੜਕੇ ਤੋਂ ਉੱਠ ਕੇ ਲਾ ਦਿੰਦੀ ਆ ਮੂੰਹ ਨੂੰ, ਨਹੀਂ ਪਹਿਲੇ ਦੁੱਧ ਦੂਆ ਪਿਲਾਉਣੀ, ਮੈਂ ਤਾਕਤ ਹੀ ਨਹੀਂ ਹੈਗੀ। ਹਾਂ।
ਤਾਂ ਹੀ ਆਪਣੀ ਜਿਹੜੀ ਗੈਰਤ ਆ ਉਹ ਖਤਮ ਹੁੰਦੀ ਜਾ ਰਹੀ।
ਗੈਰਤ ਖਤਮ, ਨਸਲ ਗੈਰਤ ਕੇ ਅੰਦਰ ਜਿਹੜਾ ਜੁੱਸਾ ਉਹ ਖਤਮ ਹੁੰਦਾ ਜਾ ਰਿਹਾ ਨਾ ਉਹਨਾਂ।
ਜ਼ਮੀਰ ਆਪਣੀ ਖਤਮ ਹੁੰਦੀ ਜਾ ਰਹੀ।
ਹਾਂ, ਜਿਹੜੇ ਕਹਿੰਦੇ ਅਸੀਂ ਵਰਲਡ ਦੇ ਰਿਕਾਰਡ ਤੋੜਤੇ, ਤੋੜਤੇ ਇੱਕ ਦੋ ਬੰਦਿਆਂ ਨੇ। ਆਮ ਬੰਦੇ ਦੇਖੋ ਕਿੱਡੇ ਕਿੱਡੇ ਜਵਾਨ ਤੇ ਬੁੜੇ ਸਾਡੇ ਪਿੰਡ ਵਿੱਚ ਵੀ, ਆ ਛੋਟੀ ਮੁੰਡੋ ਜਵਾਨ ਤੇ, ਗੁੰਨੋ ਮਾਜਰੇ ਤੇ, ਹੁਣ ਸਾਰੇ ਹੀ ਜਮਾ ਬੌਣੇ ਹੋਣ ਲੱਗ ਗਏ, ਜਮਾ ਜਾਨ ਏ ਨਹੀਂ ਕਿਸੇ ਮਾ।
ਨਾਮ ਰੱਖਣ ਨੂੰ ਵੀ ਲੈ ਕੇ ਫਰਕ ਪਿਆ। ਪਹਿਲਾਂ ਤਾਂ ਤਕੜੇ ਤਕੜੇ ਨਾਮ ਹੁੰਦੇ ਸੀ, ਕੋਠਾ ਸਿੰਘ, ਬਗੀਚਾ ਸਿੰਘ, ਗੁਰਬਚਨ ਸਿੰਘ। ਹੁਣ ਕਿੱਦਾਂ ਦੇ ਨਾਮ ਆ ਰਹੇ?
ਹੁਣ ਤਾਂ ਜੀ ਟਿੰਕੂ, ਮਿੰਕੂ, ਕੁਲਵਿੰਦਰ, ਕੁਲਵਿੰਦਰੀ, ਇਹੋ ਜਿਹੇ ਨਾਂ ਨਹੀਂ, ਇਹੋ ਜਿਹੇ ਨਾਂ ਨੇ ਜਮਾ।
ਇਹ ਤਾਂ ਹੁਣ ਦੁਸ਼ਮਣ ਵੀ ਕੀ ਡਰੇਗਾ ਕਿ ਹਾਂ।
ਅੱਗਾਂ ਤੇ ਜੋਰਾਵਰ ਸਿੰਘ, ਫਤਿਹ ਸਿੰਘ, ਹੈਂ, ਨਰਾਤਾ ਸਿੰਘ, ਬਘੇਲ ਸਿੰਘ, ਇਹੋ ਜਿਹੇ ਨਾਮ ਤੇ।
ਕੋਠਾ ਸਿੰਘ।
ਕੋਠਾ ਸਿੰਘ, ਜਾਗਰ ਸਿੰਘ, ਹਾਂ।
ਦੁਸ਼ਮਣ ਵੀ ਡਰ ਜਾਂਦਾ ਸੀ ਕਿ ਪਤਾ ਨਹੀਂ ਕੌਣ ਆ ਰਿਹਾ ਉੱਧਰ ਚੜ੍ਹ ਕੇ।
ਰਿਹਾ। ਹਾਂ, ਆਹ ਗਲਤੀ।
ਅੱਛਾ, ਇੱਕ ਹੋਰ ਵੀ ਦੱਸਣਾ, ਜਦੋਂ ਪਿੰਡ ਦੇ ਵਿੱਚ ਕੋਈ ਗਰੀਬ ਧੀ ਦਾ ਵਿਆਹ ਹੋਣਾ ਜਾਂ ਫਿਰ ਕਿਸੇ ਗਰੀਬ ਦੇ ਘਰ ਵਿਆਹ ਹੋਣਾ, ਤਾਂ ਪਿੰਡ ਵਾਲੇ ਇਕੱਠੇ ਹੋ ਕੇ, ਸਾਰੇ ਇਕੱਠੇ ਹੋ ਕੇ ਵਿਆਹ ਕਰਦੇ ਸੀ ਕਿ ਹਾਂ ਕੋਈ ਪ੍ਰੋਬਲਮ ਨਾ ਆਵੇ। ਪਰ ਹੁਣ ਭਾਵੇਂ ਪੈਸਾ ਬਹੁਤ ਹੋ ਗਿਆ ਲੋਕਾਂ ਕੋਲ, ਪਰ ਉਹ ਜਿਹੜਾ ਪਿਆਰ ਹੈ, ਲੱਗਦਾ ਕਿ ਉਹ ਖਤਮ ਹੁੰਦਾ ਜਾ ਰਿਹਾ ਬਿਲਕੁਲ।
ਅੱਗੇ ਤਾਂ ਜੀ ਵਿਆਹ ਮਾ ਸਾਰੇ 8-8 ਦਿਨ ਲੱਗ ਜੇ ਕਰਦੇ ਤੇ 3 ਦਿਨ ਪਹਿਲਾਂ ਭੱਠੀ ਚੜ੍ਹ ਜਾਣੀ, ਹੈਂ, ਪਕੌੜੇ ਕਰਨੇ, ਫੇਰ ਗੁਲਗੁਲੇ ਪਕਾਉਣੇ, ਫੇਰ ਲੱਡੂ ਜਲੇਬੀ ਕਰਨੀ। 8-8 ਦਿਨ, 3-4 ਦਿਨ ਬਾਰਵਾਂ ਖਾਈ ਜਾਣੀਆਂ, 3 ਦਿਨ ਜੰਨਵਾਂ ਖਾਈ ਜਾਣੀਆਂ ਉੱਥੇ। 8-9 ਦਿਨ ਲੱਗ ਜਾਂਦੇ ਤੇ ਇੰਨਾ ਪਿਆਰ ਤਾਂ ਆਪਣੇ ਪਾਸੇ ਦੇ ਕੇ ਸਾਰੇ ਘਰਾਂ ਨੂੰ ਰੋਟੀ ਹੁੰਦੀ ਤੀ। ਹੁਣ ਆਪਣੇ ਪੰਜ ਚਾਰ ਘਰਾਂ ਨੂੰ ਕਰਦੇ, ਬਸ ਜੰਨ ਚੜ੍ਹ ਜਾਂਦੇ, ਬਸ ਸਾਨੂੰ ਤਾਂ ਰਾਤ ਨੂੰ ਪਟਾਕੇ ਹੀ ਚੱਲਦੇ ਸੁਣਨੇ ਆ, ਜਿਹੜੇ ਚੱਲਦੇ 100-100 ਪਟਾਕਾ ਆਕਾਸ਼ ਮਾ। ਆਪ ਜਦੇ ਪਤਾ ਲੱਗਦਾ ਵੀ ਵਿਆਹ ਵੀ ਲਿਆਏ। ਵਿਆਹ ਦਾ ਅੱਗੇ ਤਾਂ 8-8 ਦਿਨ ਪਹਿਲਾਂ ਪਤਾ ਲੱਗ ਜਾਂਦਾ ਤਾ। ਸਾਡੇ ਪਿੰਡ ਇੱਕ ਸੁਨਿਆਰ ਤਾ ਗਰੀਬ, ਦੋ ਕੁੜੀਆਂ ਤੀਆਂ ਉਹਨੇ। ਜਦੋਂ ਅਸੀਂ ਜਵਾਨ ਤੇ, ਅਸੀਂ 10 ਮੁੰਡਿਆਂ ਨੇ ਇਕੱਠੇ ਹੋ ਕੇ, 20 ਨੇ ਪੈਸੇ ਢਾਲ ਕੇ ਦੋ ਕੁੜੀਆਂ ਦੇ ਵਿਆਹ ਕਰੇ, ਪੇਟੀ, ਅਲਮਾਰੀ, ਕੱਪੜੇ ਵੀ ਚੱਲ ਕੁਰਾਲੀ ਤੇ ਲਿਆ, ਮਠਿਆਈ ਲਿਆਣ ਕੇ ਦਿੱਤੀ, ਹਲਵਾਈ ਬੁਲਾਇਆ, ਦੋਏ ਕੁੜੀਆਂ ਵਿਆਹੀਆਂ, ਹੁਣ ਕੁਰਾਲੀ ਰਹਿੰਦੇ ਉਹ। ਹਾਂ।
ਅੱਛਾ, ਇੱਕ ਜਿਹੜਾ ਅੱਜ ਕੱਲ੍ਹ ਸੱਸ ਤੇ ਨੂੰਹ ਦਾ ਰਿਸ਼ਤਾ ਖਰਾਬ ਹੁੰਦਾ ਜਾ ਰਿਹਾ ਹੈ, ਦੂਜੇ ਪਾਸੇ ਕਈ ਧੀਆਂ ਤਲਾਕ ਹੋ ਕੇ ਮੇਰੇ ਖਿਆਲ 6 ਮਹੀਨੇ ਬਾਅਦ, ਸਾਲ ਬਾਅਦ ਹੀ ਆਪਣੇ ਵਾਪਸ ਘਰ ਆ ਜਾਂਦੀਆਂ। ਉਹਨਾਂ ਘਰਾਂ ਦਾ ਟੁੱਟਣ ਦਾ ਕਾਰਨ ਕੀ ਬਣਦਾ ਹੈ? ਕਿਉਂਕਿ ਪਹਿਲਾਂ ਤਾਂ ਜਿਹੜੀਆਂ ਧੀਆਂ ਵਿਆਹ ਕੇ ਜਾਂਦੀਆਂ ਸੀ ਤਾਂ ਕਿਤੇ ਨਾ ਕਿਤੇ ਬਹੁਤ ਸ਼ਰਮ ਲਿਹਾਜ਼ ਹੁੰਦੀ ਸੀ ਕਿ ਵਾਪਸ ਮੈਂ ਆਪਣੇ ਘਰ ਲੜ ਕੇ ਤਲਾਕ ਹੋ ਕੇ ਕਦੇ ਜਾਣਾ ਨਹੀਂ। ਪਹਿਲੀ ਤਲਾਕ ਦੀ ਤਾਂ ਗੱਲ ਸੁਣੀ ਨਹੀਂ ਸੀ, ਪਰ ਹੁਣ ਜਿਹੜੇ ਲਗਾਤਾਰ ਹਾਲਾਤ ਖਰਾਬ ਹੁੰਦੇ ਜਾ ਰਹੇ ਨੇ, ਰਿਸ਼ਤਿਆਂ ਟੁੱਟਣ ਦਾ ਕਾਰਨ ਕਿਆ ਲੱਗਦਾ ਤੁਹਾਨੂੰ?
ਕੋਈ ਥੋੜ੍ਹਾ ਜਿਹਾ ਲੜਕੇ ਮਾ, ਮੁੰਡਿਆਂ ਮਾ ਵੀ ਨੁਕਸ ਹੈ, ਲੜਕੀਆਂ ਵਿੱਚ ਵੀ ਹੈਗਾ, ਮੁੰਡਿਆਂ ਮਾ ਵੀ ਨੁਕਸ ਹੈ, ਲੜਕੀਆਂ ਵਿੱਚ ਵੀ ਹੈਗਾ। ਸੱਸ ਨੂੰ ਤਾਂ ਇਹ ਜਿਹੜੀਆਂ ਅੱਜ ਕੱਲ੍ਹ ਦੀਆਂ ਸੱਸ ਨੂੰ ਤਾਂ ਇਹ ਸੱਸ ਸਮਝਦੀਆਂ ਹੀ ਨਹੀਂ। ਇਹਨਾਂ ਨੂੰ ਆਏਂ ਨਹੀਂ ਪਤਾ ਵੀ ਸੱਸ ਆਕਾਸ਼ ਤੇ ਨਹੀਂ, ਤੈਂ ਵੀ ਸੱਸ ਬਣਨਾ ਹੈ, ਵੀ ਬੀਤਣੀ ਤੇਰੀ ਗੈਲ ਵੀ ਇੱਕਣੇ। ਜਿਹੇ ਜੇ ਮੈਂ ਆਪਣੇ ਬਾਪ ਪੂਰਾ ਸਿੱਟਿਆ ਤਾਂ ਉਹ ਗਾਹਾਂ ਸਿੱਟੂਗਾ ਤੈਨੂੰ ਤੇਰਾ ਬਾਪ। ਵੀ ਹੁਣ ਤਾਂ ਬਹੁਤ ਫਰਕ ਪੈ ਗਿਆ। ਸੱਸ ਨੂੰ ਤਾਂ ਦੇਖ ਕੇ ਵੀ ਤੂੰ ਗੱਲੇ ਛੱਡ ਦੇ, ਇਹਨਾਂ ਦਾ ਸੱਪ ਲੜ ਜਾਂਦਾ ਹੈ। ਨਾਲੇ ਉਹ ਵਿਚਾਰੀ ਕਹਿੰਦੀ ਕੁਛ ਨਹੀਂ। ਮੈਂ ਐਂ ਨਹੀਂ ਮੰਨਦਾ ਵੀ ਸੱਸਿਆਂ ਵਿੱਚ ਅੜਬ ਵੀ ਹੈ।
ਬਹੂਆਂ ਵੀ ਠੀਕ ਨੇ, ਸੱਸਾਂ ਵੀ ਖਰਾਬ।
ਵੀ ਠੀਕ ਹੈ, ਬਹੂਆਂ ਠੀਕ ਹੈ, ਬਹੁਤ ਇੱਜ਼ਤ ਕਰਦੀਆਂ ਸੱਸ ਦੀ।
ਪਤਾ ਹੀ ਨਹੀਂ ਵੀ ਸੱਸ ਬਹੂ ਦਾ, ਇਹੋ ਜਿਹੇ ਘਰ ਮਾ ਆਈਆਂ ਦੀਆਂ ਵੀ ਕੌਣ ਹੈ, ਕਈ ਦੇ ਬੋਲਦੀਆਂ ਹੀ ਨਹੀਂ ਆਪਸ ਮਾ। ਦੱਸੋ ਕਿਆ ਲਿਜਾਣਾ ਉਰੇ।
ਪਹਿਲਾਂ ਇਕੱਠੇ ਬੈਠ ਕੇ ਰੋਟੀ ਖਾਣੀ, ਇੱਕ ਦੂਜੇ ਨਾਲ ਸਲਾਹ ਕਰਨੀ ਕਿ ਕੱਲ੍ਹ ਆਪਾਂ ਕੀ ਕਰਨਾ ਜਾਂ ਫਿਰ ਅਗਲੀ ਵਾਰੀ ਕੀ ਕਰਨਾ। ਹੁਣ ਫੋਨਾਂ ਨੇ ਲੱਗਦਾ ਕਿ ਜ਼ਿੰਦਗੀ ਥੋੜ੍ਹੀ ਹੋਰ ਤਰ੍ਹਾਂ ਦੀ ਕਰਤੀ, ਇਕੱਠੇ ਬੈਠੇ ਗੱਲਬਾਤ ਨਹੀਂ ਹੋ ਰਹੀ ਸਾਰਿਆਂ ਦੀ, ਤਾਂ ਕਰਕੇ ਵੀ ਕਿਤੇ ਰਿਸ਼ਤੇ ਟੁੱਟਣ ਦਾ ਕਾਰਨ ਲੱਗਦਾ।
ਦੇਖੋ ਜੀ, ਮੈਂ ਤੈਨੂੰ ਦੱਸਦਾ, ਮੈਂ ਆਪਣੀ ਬੀਤੀ ਦੱਸਦਾ। ਅਸੀਂ ਤਿੰਨ ਭਰਾ ਹਾਂ, ਤਿੰਨ ਮੁੰਡੇ ਗਾਹਾਂ ਨੂੰ, ਗਾਹਾਂ ਪੋਤੇ ਪੋਤੀਆਂ ਵੀ ਹੈ। ਅਸੀਂ ਤਾਂ ਜੀ ਇੱਕ ਭਾਈ 8-10, 15 ਕੁ ਦਿਨ ਹੋ ਗਏ ਅਕਾਲ ਚਲਾਣਾ ਕਰ ਗਿਆ। ਬਈ ਅਸੀਂ ਤਾਂ ਤਿੰਨੇ ਭਰਾ ਰਾਤ ਨੂੰ ਸਲਾਹ ਕਰਦੇ ਹੈਂ, ਮੁੰਡੇ ਵੀ ਸਲਾਹ ਕਰਦੇ ਤੇ ਅਸੀਂ ਹੁਣ ਵੀ ਸਲਾਹ ਕਰਦੇ, ਪਰ ਜਿਹੜਾ ਹੁਣ ਤਾਂ ਪਤਾ ਹੀ ਨਹੀਂ ਲੱਗਦਾ। ਜੇ ਪੁੱਛਦੇ ਫਲਾਣਾ, ਲੈ, ਉਹ ਤਾਂ ਰਾਤ ਆਇਆ ਹੀ ਨਹੀਂ, ਪਾਰਟੀ ਪਰ ਗਿਆ ਵਿਆ। ਇਹਨਾਂ ਦੀਆਂ ਪਾਰਟੀ ਹੀ ਨਹੀਂ ਨਿਬੜਦੀਆਂ ਮੁੰਡਿਆਂ ਦੀਆਂ ਰਾਤ ਨੂੰ। ਪਤਾ ਨਹੀਂ ਕਿੱਥੇ ਜਾਂਦੇ, ਕਹਿਣੀ ਚੰਡੀਗੜ੍ਹ ਜਾਂਦੇ, ਕਹਿ ਦਿੰਦੇ ਅੱਜ ਵਿਆਹ ਤਾ, ਅੱਜ ਮੁੰਡੇ ਦਾ ਫਲਾਣੇ ਦਾ ਮਾਨਕਪੁਰ ਜਨਮ ਦਿਨ ਤਾ, ਅੱਜ ਕੁਰਾਲੀ ਜਨਮ ਦਿਨ ਤਾ, ਇਹ ਹੀ ਨਹੀਂ ਮੁੱਕਦੇ ਇਹਨਾਂ ਦੇ।
ਪੈਸਾ ਹੁਣ ਬਹੁਤ ਹੋ ਗਿਆ, ਲੋਕ ਭੱਜ ਦੌੜ ਬਹੁਤ ਹੋ ਗਈ, ਪਰ ਪਹਿਲਾਂ ਗਰੀਬ ਹੁੰਦੇ ਹੋਏ ਸਹਿਣਸ਼ੀਲਤਾ ਤੇ ਨਾਲ ਦੀ ਨਾਲ ਪਿਆਰ ਬਹੁਤ ਹੁੰਦਾ ਸੀ। ਹੁਣ ਪੈਸੇ ਹੋਣ ਦੇ ਕਾਰਨ ਫਿਰ ਵੀ ਲੋਕ ਦੁਖੀ ਨੇ।
ਦੁਖੀ ਤਾਂ ਹੋਣੇ ਹੀ, ਨਾ ਤਾਂ ਉਹ ਖੁਰਾਕਾਂ ਰਹੀਆਂ। ਉਹ ਅੱਗੇ ਲੱਸੀ ਪੀਣੀ, ਸਮਾਈ ਆਉਣੀ, ਲੱਸੀ ਪੀ ਕੇ ਸੁਸਤੀ ਪੈਣੀ, ਸਿਹਤ ਨੂੰ ਤਾਕਤ ਪੈਣੀ। ਹੁਣ ਆਹ ਮੂੰਹ ਫੂਕਣੀ ਅੱਗ, ਚਾਹ ਤਾਂ 11 ਵਾਰ ਪੀਨੇ, ਇਹ ਅੱਗ ਲਾਉਣੀ ਓ ਲਾਉਣੀ, ਜਰਦੇ ਨਹੀਂ ਦੂਏ ਤੇ ਦੂਏ, ਨਸ਼ੇ ਵੱਧ ਗਏ ਹੈਂ। ਭਾਈ ਨੂੰ ਭਾਈ ਨਹੀਂ ਜਰਦਾ, ਦੱਸੋ ਉਹਦੇ ਕਿਆ ਲਿਜਾਣਾ ਹੈਂ। ਵੀ ਭਾਈਆਂ ਵਰਗਾ ਤਾਂ ਪਿਆਰ ਨਹੀਂ, ਜੇ ਵਿੱਚ ਖਾਰ ਨਾ ਹੋਵੇ, ਤੀਵੀਂ ਵਰਗੀ ਨਾਰ ਨਹੀਂ, ਜੇ ਬਦਕਾਰ ਨਾ ਹੋਵੇ। ਹਾਂ।
ਬਿਲਕੁਲ, ਬਹੁਤ ਬਹੁਤ ਧੰਨਵਾਦ। ਤੁਸੀਂ ਦੇਖ ਸਕਦੇ ਹੋ ਕਿ ਇਹ ਸਨ ਗੁਰਬਚਨ ਸਿੰਘ ਮਾਵੀ, ਜਿਨ੍ਹਾਂ ਨੇ ਦੱਸਿਆ ਕਿ ਪੁਰਾਣੇ ਜ਼ਮਾਨੇ ਦੇ ਵਿੱਚ ਰਿਸ਼ਤਿਆਂ ਦੀ ਕੀ ਕਦਰਾਂ ਕੀਮਤਾਂ ਸੀ ਤੇ ਹੁਣ ਜ਼ਮਾਨਾ ਭਾਵੇਂ ਕਿਤੇ ਤੋਂ ਕਿਤੇ ਪਹੁੰਚ ਗਿਆ, ਵਿਗਿਆਨ ਬਹੁਤ ਅੱਗੇ ਤਰੱਕੀ ਕਰ ਗਿਆ, ਪਰ ਰਿਸ਼ਤਿਆਂ ਦੀ ਕਦਰ ਘਟਦੀ ਜਾ ਰਹੀ ਹੈ, ਆਪਸੀ ਪਿਆਰ ਘਟਦਾ ਜਾ ਰਿਹਾ ਹੈ। ਭਰਾ ਭਰਾ ਦੇ ਵਿੱਚ ਭਰਾ ਮਾਰੂ ਜੰਗ ਛਿੜੀ ਹੋਈ ਹੈ। ਤੇ ਦੂਜੇ ਪਾਸੇ ਇਹਨਾਂ ਵੱਲੋਂ ਦੱਸਿਆ ਗਿਆ ਕਿ ਅਗਰ ਘਰ ਦੇ ਵਿੱਚ ਤਾਲਮੇਲ ਠੀਕ ਹੋਵੇ, ਆਪਸੀ ਪਿਆਰ ਹੋਵੇ, ਤਾਂ ਰਿਸ਼ਤੇ ਵੀ ਬਚੇ ਰਹਿਣਗੇ। ਦੂਜੇ ਪਾਸੇ ਭਾਈਆਂ ਭਾਈਆਂ ਦਾ ਪਿਆਰ ਵੀ ਰਹੇਗਾ, ਤਰੱਕੀ ਵੀ ਹੋਵੇਗੀ, ਪੈਸਾ ਵੀ ਘਰ ਆਵੇਗਾ। ਪਹਿਲਾਂ ਗਰੀਬੀ ਹੁੰਦੀ ਸੀ, ਪਿਆਰ ਬਹੁਤ ਸੀ, ਘਰ ਕੱਚੇ ਸੀ, ਪਰ ਪਿਆਰ ਸੱਚਾ ਸੀ। ਅੱਜ ਘਰ ਪੱਕੇ ਨੇ, ਪਰ ਪਿਆਰ ਕੱਚਾ ਹੈ। ਪਰ ਇੱਦਾਂ ਦੇ ਹਾਲਾਤਾਂ ਦੇ ਵਿੱਚ ਜ਼ਿੰਦਗੀ ਜਿਹੜੇ ਪੁਰਾਣੇ ਸਮਿਆਂ ਵਿੱਚ ਜਿਨ੍ਹਾਂ ਨੇ ਬਤੀਤ ਕੀਤੀ ਹੈ, ਉਹ ਅੱਜ ਵੀ ਯਾਦ ਪੁਰਾਣੇ ਸਮਿਆਂ ਨੂੰ ਕਰਦੇ ਨੇ। ਉਮੀਦ ਕਰਦੇ ਹਾਂ ਤੁਹਾਨੂੰ ਇਹ ਸਟੋਰੀ ਵਧੀਆ ਲੱਗੀ ਹੋਵੇਗੀ। ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰਿਓ ਤੇ ਆਪਣੇ ਕਮੈਂਟ ਜ਼ਰੂਰ ਦਿਓ, ਤੁਹਾਨੂੰ ਕਿਵੇਂ ਲੱਗਿਆ ਬਾਪੂ ਗੁਰਬਚਨ ਸਿੰਘ ਦੇ ਇਹ ਵਿਚਾਰ। ਧੰਨਵਾਦ।